ਪਹਿਲਾਂ ਤਾਂ ਇਹ ਦੱਸੋ ਵੀ ਯੋਗ ਹੈ ਕੀ ਆ, ਯੋਗਾ, ਜੋਗਮਤ, ਇਹ ਇਸ ਦੇ ਬਾਰੇ ਥੋੜੀ ਡਿਟੇਲ ਦੱਸੋਗੇ? ਗੁਰਮਤ ਪਰਪੇਖ ਦੇ ਅੰਦਰ ਇਸ ਨੂੰ ਕਿਵੇਂ ਦੇਖੋ?
ਚਿੱਤ ਨੂੰ ਟਿਕਾਉਣ ਵਾਸਤੇ, ਮਨ ਨੂੰ ਟਿਕਾਉਣ ਦੀਆਂ ਵਿਧੀਆਂ ਪ੍ਰਾਪਤ ਕਰਨ ਵਾਸਤੇ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਵਾਸਤੇ ਕੁਝ ਗੈਬੀ ਤਾਕਤਾਂ ਦੇ ਉੱਤੇ ਇਹਨਾਂ ਦੇ ਵਿਸ਼ਵਾਸ ਅਕੀਦੇ ਸਨ। ਸੋ ਇਹਦੇ ਵਾਸਤੇ ਇਹਨਾਂ ਨੇ ਇੱਕ ਬੜਾ ਵੱਡਾ ਨਿਰਣਾ ਲਿਆ ਕਿ ਬਈ ਅਸੀਂ ਇਹ ਸਾਰਾ ਕੁਝ ਤਿਆਗਣਾ ਹੈ ਕਿਉਂਕਿ ਇਹ ਰੁਕਾਵਟਾਂ ਨੇ। ਤੇ ਪਰ ਗੁਰੂ ਮਹਾਰਾਜ ਜੀ ਨੇ ਜਦੋਂ ਵੇਖਿਆ ਕਿ ਮਤਲਬ ਇੱਕ ਤਰੀਕੇ ਦੇ ਭਗੌੜੇ ਨੇ, ਹਨਾ, ਜਿਹੜੀ ਜੁਗਤ ਹੈ ਨਾ, ਜਿਹੜਾ ਮੈਥਡ ਹੈ, ਇਹ ਸੋਚਦੇ ਸਨ ਕਿ ਸਾਡੇ ਕੋਲ ਪਰਫੈਕਟ ਵੇ ਹੈ ਰੱਬ ਨੂੰ ਪਾਉਣ ਵਾਸਤੇ। ਪਰ ਮਤਲਬ ਭਗਤ ਸਾਹਿਬਾਨਾਂ ਨੇ ਜਿਵੇਂ ਆਖਿਆ ਕਿ ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ, ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ। ਵੀ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਲੋਕ ਨੇ ਕਿ ਵੀ ਅਸੀਂ ਕੰਮਕਾਜ ਕਰਨਾ ਨਹੀਂ ਚਾਹੁੰਦੇ ਤੇ ਆਸਣਾ ਤੇ ਵਿਧੀਆਂ ਦੇ ਰਾਹੀਂ ਇਹ ਕੁਝ ਪ੍ਰਾਪਤੀਆਂ ਚਾਹੁੰਦੇ ਨੇ, ਏਦਾਂ ਤੇ ਪ੍ਰਾਪਤੀ ਹੋਣੀ। ਜੇ ਕਹਿ ਲਓ ਕਿ ਏਦਾਂ ਕੰਨਾਂ 'ਚ ਮੁੰਦਰਾਂ ਪਾਇਆ, ਸਵਾਵਾਂ ਮਲਿਆ, ਹੱਥ 'ਚ ਖੱਪਰ ਫੜਿਆ, ਭੀਖ ਮੰਗਿਆ, ਦਰਾਂ ਦਰਾਂ ਤੇ ਜਾ ਕੇ ਰੋਜ਼ੀ ਰਿਜ਼ਕ ਲਈ ਮੰਗ ਕਰਨੀ, ਜੇ ਇਹ ਸਟੈਬਲਿਸ਼ ਹੈ, ਜੇ ਇਹ ਸਫਲਤਾ ਹੈ, ਤੇ ਮਹਾਰਾਜ ਨੇ ਆਖਿਆ ਜੇ ਸਾਰੇ ਫੋਲੋ ਕਰ ਗਏ ਤਾਂ ਇੱਕ ਦੂਜੇ ਦੇ ਬੂਹੇ ਤੇ ਖਲੋਤੇ ਹੋਵੋਗੇ, ਸਾਰੇ ਸਵਾਵਾਂ ਮਲਦੇ ਹੋਵੋਗੇ, ਮਤਲਬ ਕਿਰਤ ਕੌਣ ਕਰੇਗਾ, ਸਮਾਜ ਡਿਵੈਲਪ ਕਿਵੇਂ ਹੋਵੇਗਾ?
ਅੱਛਾ, ਇਹ ਦੱਸੋ ਜੀ ਹੁਣ ਵੀ ਜਿਹੜਾ ਇਹ ਜੋਗ ਮਤ ਹੈ ਜਾਂ ਜੋਗੀ ਨੇ, ਇਹ ਅੱਜ ਦੇ ਸਮੇਂ ਦੇ ਅੰਦਰ ਐਡਾ ਮਾਡਰਨ ਕਿਵੇਂ ਹੋ ਗਿਆ?
ਹੁਣ ਵੀਰ ਜੀ ਇਹ ਹੈ ਕਿ ਅਸਲ ਦੇ ਵਿੱਚ ਇਹ ਕਹਿ ਇਹ ਰਹੇ ਨੇ ਕਿ ਜਿਹੜੀ ਆ ਜੋਗ ਮਤ ਦੇ ਵਿੱਚ ਜਿਹੜੀਆਂ ਯੋਗ ਸਾਧਨਾ ਨੇ ਜਾਂ ਯੋਗਾ ਜਿਹਨੂੰ ਅਸੀਂ ਕਹਿੰਦੇ ਆ, ਜਿਵੇਂ ਪਤੰਜਲੀ ਨੇ ਯੋਗਾ ਕੀਤਾ ਤੇ ਉਹਨੇ ਅਸ਼ਟਾਂਗ ਮਾਰਗ ਦੱਸਿਆ ਕਿ ਵੀ ਤੁਸੀਂ ਸਰੀਰ ਦੀਆਂ ਕਿਰਿਆਵਾਂ ਦੇ ਨਾਲ ਨਾਲ ਆਤਮਾ ਨੂੰ ਸ਼ੁੱਧ ਕਰਨਾ ਹੈ, ਠੀਕ ਹੈ ਨਾ, ਇੱਕ ਤਰੀਕੇ ਦੀ ਇਹ ਆਈਡੀਓਲੋਜੀ ਹੈ।
ਇਹ ਕਸਰਤ ਨਹੀਂ ਹੈ?
ਨਹੀਂ,
ਜਿਹਨੂੰ ਕਹਿੰਦੇ, ਜਿਹਨੂੰ ਬਾਡੀ ਐਕਸਰਸਾਈਜ਼ ਕਹਿੰਦੇ ਆ ਵੀ
ਇਹ ਵੀਰ ਜੀ ਇੱਕ ਢੰਗ ਅਪਣਾਇਆ ਜਾ ਰਿਹਾ ਅੱਜ ਦੇ ਟਾਈਮ ਦੇ ਵਿੱਚ, ਪਾਲਿਸ਼ ਕੀਤੀਆਂ ਗੱਲਾਂ ਨੇ। ਇਹ ਸਰੀਰ ਦਾ ਨਹੀਂ, ਇਹਦਾ ਸੰਬੰਧ ਰਾਜਸੀ ਨਾਲ ਹੈ, ਰਾਜਸੀ ਤੰਤਰ ਦੇ ਨਾਲ ਹੈ ਤੇ ਜਾਂ ਇਹਦਾ ਇਕਨੋਮੀ ਦੇ ਨਾਲ ਹੈ, ਪਦਾਰਥਵਾਦੀ ਹੈ। ਇਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ ਜਾਂ ਗੋਡਿਆਂ ਦੀ ਹੋਰ ਹੋਰ ਸਮੱਸਿਆਵਾਂ ਨੇ, ਤੇ ਇਹਨਾਂ ਨੇ ਲੋਕਾਂ ਦੀਆਂ ਪ੍ਰੋਬਲਮ ਨੂੰ ਦੇਖਿਆ ਕਿ ਵੀ ਲੋਕ ਦੌੜਨਗੇ ਕਿੱਧਰ, ਭੱਜਣਗੇ ਕਿੱਧਰ, ਜੇ ਅਸੀਂ ਇਹਨਾਂ ਨੂੰ ਕਵਾਂਗੇ ਇਹਦੇ ਨਾਲ ਆਰਾਮ ਆਏਗਾ ਕਿ ਤੁਸੀਂ ਆ ਨਿਉਲੀ ਕਰਮ ਕਰੋ ਜਾਂ ਤੁਸੀਂ ਆਸਣ ਲਾਓ ਤੇ ਤੁਸੀਂ ਇਹਦੇ ਨਾਲ ਠੀਕ ਹੋਵੋਗੇ, ਤੇ ਉਹਦੇ ਨਾਲ ਜਿੰਨੀਆਂ ਭੀੜਾਂ ਇਕੱਠੀਆਂ ਹੋਈਆਂ ਉਹ ਸਾਰਾ ਵੋਟ ਬੈਂਕ ਇਕੱਠਾ ਕੀਤਾ ਗਿਆ। ਇਹ ਕਹਿੰਦੇ ਇਹ ਨੇ ਤਿਆਗੀ ਨੇ, ਪਰ ਤੁਸੀਂ ਵੇਖੋ ਇਹਦਾ ਫਾਇਦਾ ਆ ਹੋਣ ਦੀ ਜਿਹੜੀ ਹਕੂਮਤ ਹੈ, ਸਰਕਾਰ ਹੈ, ਉਹਨੇ ਇਹਦਾ ਕਿੰਨਾ ਫਾਇਦਾ ਚੁੱਕਿਆ। ਮਤਲਬ ਇਹਨੂੰ ਕੁਝ ਸਾਲ ਪਹਿਲਾਂ ਤੁਸੀਂ ਵੇਖੋ ਕਿ ਇਹਨੂੰ ਡਿਵੈਲਪ ਕੀਤਾ ਗਿਆ, ਮੀਡੀਆ ਦੇ ਵਿੱਚ ਪ੍ਰਚੰਡ ਕੀਤਾ ਗਿਆ, ਬਕਾਇਦਾ ਯੋਗ ਦੇ ਥਾਂ ਥਾਂ ਕੇਂਦਰ ਸਥਾਪਿਤ ਕੀਤੇ ਗਏ। ਪਹਿਲਾਂ ਇਹਨੂੰ ਪ੍ਰਫੁੱਲਤ ਕੀਤਾ ਰਾਜਸੀ ਲੋਕਾਂ ਨੇ।
ਕਿ ਵੀ ਇਹ ਜਿਹੜੇ ਭਗਵੇਂ ਕੱਪੜੇ ਪਾਏ ਨੇ, ਭਾਵੇਂ ਰਾਮਦੇਵ ਹੈ, ਭਾਵੇਂ ਹੋਰ ਪਤੰਜਲੀ ਯੋਗ ਦੇ ਵਿੱਚ ਕੰਮ ਕਰ ਰਹੇ ਬੰਦੇ ਨੇ, ਇੱਕ ਬੰਨੇ ਇਹਨਾਂ ਦੇ ਪਰਿਵਾਰ ਨਹੀਂ ਹੈਗੇ, ਇਹ ਪਰਿਵਾਰਾਂ ਤੋਂ ਭੱਜੇ ਤਿਆਗੀ ਬੰਦੇ ਅਖਵਾਉਂਦੇ ਨੇ, ਤੇ ਇਹ ਇੰਨਾ ਅਰਬਾਂ ਖਰਬਾਂ ਇਹ ਕਿੱਥੇ ਲੈ ਕੇ ਜਾ ਰਹੇ ਨੇ? ਫਿਰ ਉਹ ਗੱਲਾਂ ਸਾਹਮਣੇ ਆਈਆਂ ਕਿ ਵੀ ਇਹ ਜਿਹੜੇ ਸ਼ਿਵ ਸੈਨਾ, ਬਜਰੰਗ ਦਲ, ਫਲਾਣੇ ਫਲਾਣੇ ਦਲ ਬਣਾਏ ਨੇ, ਇਹ ਉਹਨਾਂ ਨੂੰ ਪੈਸਾ ਪ੍ਰੋਵਾਈਡ ਕੀਤਾ ਜਾਂਦਾ ਕੰਮ ਹੈ। ਜਿਵੇਂ ਮਹਾਰਾਜ ਨੇ ਵੇਖੋ ਬਾਣੀ ਵਿੱਚ ਇੱਕ ਨਹੀਂ ਬੇਅੰਤ ਥਾਂ ਤੇ ਕਿ ਨਿਵਲੀ ਕਰਮ ਆਸਣ 84 ਇਨ ਮੈਂ ਸ਼ਾਂਤ ਨਾ ਆਵੇ ਜੀਓ, ਬਈ ਇਹਨਾਂ ਦੇ ਵਿੱਚ ਤੁਹਾਡੀ ਸ਼ਾਂਤੀ ਨਹੀਂ ਹੈ, ਇਹਦੇ ਨਾਲ ਕੋਈ ਮਨ ਟਿਕਾ ਦੇ ਵਿੱਚ ਨਹੀਂ ਆ ਸਕਦਾ। ਮਨ ਨੂੰ ਸਥਿਰ ਕਰਨਾ ਹੈ, ਆਪਣੇ ਰਿਸਪੌਂਸਿਬਿਲਟੀ ਦੇ ਵਿੱਚ ਆਓ। ਇਦਾਂ ਗੁਰੂ ਮਹਾਰਾਜ ਜੀ ਦੇ ਵਕਤ ਜਿਹੜੀ ਇਹਨਾਂ ਦੀ ਚੱਲ ਰਹੀ ਬੜੀ ਪ੍ਰਚੰਡ ਲਹਿਰ ਸੀ, ਉਹ ਭਗਤ ਸਾਹਿਬਾਨਾਂ ਤੇ ਗੁਰੂ ਸਾਹਿਬਾਨਾਂ ਦੇ ਸਮੇਂ ਉਹਨੂੰ ਚੈਲੰਜ ਕੀਤਾ ਗਿਆ ਤੇ ਉਹਨੂੰ ਠੱਲ ਪਾਈ ਗਈ। ਲੋਕ ਮੁੜ ਕੇ ਘਰਾਂ 'ਚ ਵਾਪਸ ਆਏ। ਤੁਸੀਂ ਹਿਸਟਰੀ 'ਚ ਪੜ੍ਹਦੇ ਹੋ ਕਿ ਮਤਲਬ ਇੱਕ ਬੈਰਾਗੀ ਬਣਾਤੇ ਗਏ ਬੰਦੇ ਨੂੰ ਗੁਰੂ ਨੇ ਕਿਵੇਂ ਬਹਾਦਰ ਬਣਾਇਆ।
ਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡਾ ਮਾਰਗਦਰਸ਼ਨ ਕਰਦੀ ਹੈ। ਕਾਦੀ ਕੂੜ ਬੋਲ ਮਲ ਖਾਏ, ਬ੍ਰਹਮ ਨਿਨਾਵੇ ਜੀਆਂ ਕਾਏ, ਜੋਗੀ ਜੁਗਤ ਨ ਜਾਣੇ ਅੰਨ, ਤੀਨੇ ਉਜਾੜੇ ਕਾ ਬੰਦ। ਸਾਡੇ ਕੋਲ ਸਪਸ਼ਟ ਫਰਮਾਨ ਹੈ, ਪਰ ਗਾਹੇ ਬਗਾਹੇ ਇੱਕ ਜਿਹੜਾ ਕੰਟਰੋਵਰਸੀ ਵਿਵਾਦ ਸਿੱਖ ਧਰਮ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਹੈ ਯੋਗਾ। ਯੋਗੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਇਸ ਦੇ ਪ੍ਰਤੀ ਲੋਕਾਂ ਦੇ ਬਹੁਤ ਮਤ ਨੇ। ਕੋਈ ਇਸ ਨੂੰ ਕਸਰਤ ਦੇ ਨਾਲ ਲੈਂਦਾ, ਕੋਈ ਇਸ ਨੂੰ ਐਕਸਰਸਾਈਜ਼ ਤੇ ਕੋਈ ਇਸ ਨੂੰ ਧਾਰਮਿਕ ਤੌਰ ਤੇ ਧਿਆਨ ਵਿਧੀ ਦਾ ਇੱਕ ਬਹੁਤ ਵਧੀਆ ਇੱਕ ਮੰਨਦਾ ਵੀ ਇਸ ਨਾਲ ਸਾਡੇ ਜਿਹੜੇ ਆ ਧਿਆਨ ਜੁੜਦਾ ਹੈ। ਇਹ ਵਿਵਾਦ ਹੁਣ ਉਦੋਂ ਜ਼ਿਆਦਾ ਭਖਿਆ ਜਦੋਂ ਇੱਕ ਬੀਬੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਅੰਦਰ ਸੀਸ ਆਸਣ ਕੀਤਾ ਜਾਂਦਾ, ਹੋਰ ਆਸਣ ਕੀਤੇ ਜਾਂਦੇ ਆ, ਉਹ ਫੋਟੋਆਂ ਵਾਇਰਲ ਹੁੰਦੀਆਂ। ਇਹ ਵਿਵਾਦ ਫਿਰ ਹੁਣ ਗਰਮ ਹੈ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਪੰਥ ਦੇ ਮਹਾਨ ਕਥਾਵਾਚਕ ਭਾਈ ਪਰਮਜੀਤ ਸਿੰਘ ਜੀ ਉੱਤਰਾਖੰਡ। ਉਹਨਾਂ ਤੋਂ ਪੁੱਛਦੇ ਹਾਂ ਅਸਲ ਵਿੱਚ ਯੋਗਾ ਹੈ ਕੀ ਹੈ, ਇਸ ਦਾ ਕਸਰਤ ਜਾਂ ਗੁਰਮਤ ਦੇ ਨਾਲ ਸੰਬੰਧ ਕੀ ਹੈ। ਸਭ ਤੋਂ ਪਹਿਲੇ ਕਰੀਏ ਸਵਾਗਤ। ਹਾਂਜੀ ਭਾਈ ਸਾਹਿਬ ਜੀ, ਤੁਹਾਡਾ ਪੰਜਾਬੀ ਲੋਕ ਚ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਵੇਂ ਆਪਾਂ ਭੂਮਿਕਾ ਦੇ ਵਿੱਚ ਆਪ ਜੀ ਨੇ ਸੁਣ ਲਿਆ, ਪਹਿਲਾਂ ਤਾਂ ਇਹ ਦੱਸੋ ਵੀ ਯੋਗ ਹੈ ਕੀ ਆ, ਯੋਗਾ, ਯੋਗਮਤ, ਇਹ ਇਸ ਦੇ ਬਾਰੇ ਥੋੜੀ ਡਿਟੇਲ ਦੱਸੋਗੇ। ਗੁਰਮਤ ਪਰਪੇਖ ਦੇ ਅੰਦਰ ਇਸ ਨੂੰ ਕਿਵੇਂ ਦੇਖਾਂਗੇ?
ਬਿਲਕੁਲ ਵੀਰ ਜੀ, ਜਿਵੇਂ ਯੋਗ ਜਿਹੜਾ ਹੈ ਖਾਸ ਕਰਕੇ ਇੰਡੀਆ ਦੇ ਵਿੱਚ ਇਹ ਪ੍ਰਫੁੱਲਤ ਹੋਇਆ ਹੈ। ਗੁਰੂ ਪਾਤਸ਼ਾਹ ਜਾਂ ਉਹਨਾਂ ਤੋਂ ਪਹਿਲਾਂ ਭਗਤ ਸਾਹਿਬਾਨਾਂ ਦੀ ਬਾਣੀ ਵਿੱਚ ਵੀ ਇਹਦਾ ਜ਼ਿਕਰ ਹੈ ਕਿ ਜਿਵੇਂ ਬਾਕੀ ਹੋਰ ਮਤ ਪ੍ਰਫੁੱਲਤ ਸਨ, ਇਹ ਵੀ ਐਸਟੈਬਲਿਸ਼ ਸੀ ਆਪਣੇ ਆਪ ਦੇ ਵਿੱਚ, ਬੜਾ ਪ੍ਰਫੁੱਲਤ ਸੀ, ਲੋਕ ਇਹਨੂੰ ਜੁਆਇਨ ਕਰ ਰਹੇ ਸਨ ਉਸ ਵੇਲੇ। ਔਰ ਜੋਗ ਮਤ ਦਾ ਮੇਨ ਹੈਗਾ ਤਿਆਗ ਦੇ ਨਾਲ ਸੰਬੰਧ। ਇਹ ਮੰਨਦੇ ਨੇ ਕਿ ਸਾਡੀ ਜਿਹੜੀ ਤਿਆਗ ਦੇ ਸ਼ਰਤਾਂ ਨੇ ਕਿ ਤੁਹਾਨੂੰ ਆਪਣਾ ਘਰ ਪਰਿਵਾਰ, ਆਪਣੇ ਬੱਚੇ, ਕਾਰੋਬਾਰ, ਪਦਾਰਥ ਇਹ ਤਿਆਗਣਾ ਪਏਗਾ। ਤੇ ਇੱਕ ਤਰੀਕੇ ਦਾ ਇਹ ਕਹਿ ਲਓ ਕਿ ਇਹ ਚਿੱਤ ਨੂੰ ਟਿਕਾਉਣ ਵਾਸਤੇ, ਮਨ ਨੂੰ ਟਿਕਾਉਣ ਦੀਆਂ ਵਿਧੀਆਂ ਪ੍ਰਾਪਤ ਕਰਨ ਵਾਸਤੇ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਵਾਸਤੇ ਕੁਝ ਗੈਬੀ ਤਾਕਤਾਂ ਦੇ ਉੱਤੇ ਇਹਨਾਂ ਦੇ ਵਿਸ਼ਵਾਸ ਅਕੀਦੇ ਸਨ। ਸੋ ਇਹਦੇ ਵਾਸਤੇ ਇਹਨਾਂ ਨੇ ਇੱਕ ਬੜਾ ਵੱਡਾ ਨਿਰਣਾ ਲਿਆ ਕਿ ਬਈ ਅਸੀਂ ਇਹ ਸਾਰਾ ਕੁਝ ਤਿਆਗਣਾ ਹੈ ਕਿਉਂਕਿ ਇਹ ਰੁਕਾਵਟਾਂ ਨੇ।
ਜੀ,
ਤੇ ਪਰ ਗੁਰੂ ਮਹਾਰਾਜ ਜੀ ਨੇ ਜਦੋਂ ਵੇਖਿਆ ਕਿ ਮਤਲਬ ਇੱਕ ਤਰੀਕੇ ਦੇ ਭਗੌੜੇ ਨੇ, ਇਹ ਰਿਸਪੌਂਸੀਬਲ ਨਹੀਂ ਹੈਗੇ। ਜਿਵੇਂ ਆਖਿਆ ਪੂੰਵਰ ਤਾਪ ਗੇਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ਼ ਛੋੜ ਪਰਦੇਸੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਭਗਤ ਸਾਹਿਬਾਨਾਂ ਦੀ ਬਾਣੀ ਚ ਹੈ ਕਿ ਗ੍ਰਹਿ ਤਜ ਬਨਖੰਡ ਜਾਈਏ, ਚੁਨ ਖਾਈਏ ਕੰਦਾ, ਅਜੋ ਬਿਕਾਰ ਨਾ ਛੋਡੀ ਪਾਪੀ ਮਨ ਮੰਦਾ।
ਇਹ ਜੋਗੀਆਂ ਲਈ ਹੈ ਜੀ।
ਇਹ ਜੋਗੀਆਂ ਲਈ ਹੈ ਜੀ, ਕਿਉਂਕਿ ਉਸ ਵੇਲੇ ਲੋਕਾਂ ਨੂੰ ਸਮਝਾਉਣ ਖਾਤਰ ਜਿਵੇਂ ਮਹਾਰਾਜ ਨੇ ਆਖਿਆ ਕਿ ਜੋਗ ਨਾ ਭਗਵੀਂ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੇ ਉਪਦੇਸ਼। ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਸੀ ਨਾ ਕਿ ਜੋਗੀ ਜੁਗਤ ਨਾ ਜਾਣੇ ਅੰਧ, ਹਨਾ, ਜਿਹੜੀ ਜੁਗਤ ਹੈ ਨਾ, ਜਿਹੜਾ ਮੈਥਡ ਹੈ, ਇਹ ਸੋਚਦੇ ਸਨ ਕਿ ਸਾਡੇ ਕੋਲ ਪਰਫੈਕਟ ਵੇ ਹੈ ਰੱਬ ਨੂੰ ਪਾਉਣ ਵਾਸਤੇ। ਪਰ ਮਤਲਬ ਭਗਤ ਸਾਹਿਬਾਨਾਂ ਨੇ ਜਿਵੇਂ ਆਖਿਆ ਕਿ ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ, ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ। ਵੀ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਲੋਕ ਨੇ ਕਿ ਵੀ ਅਸੀਂ ਕੰਮਕਾਜ ਕਰਨਾ ਨਹੀਂ ਚਾਹੁੰਦੇ ਤੇ ਆਸਣਾ ਤੇ ਵਿਧੀਆਂ ਦੇ ਰਾਹੀਂ ਇਹ ਕੁਝ ਪ੍ਰਾਪਤੀਆਂ ਚਾਹੁੰਦੇ ਨੇ, ਏਦਾਂ ਤੇ ਪ੍ਰਾਪਤੀ ਹੋਣੀ ਨਹੀਂ। ਜੇ ਕਹਿ ਲਓ ਕਿ ਏਦਾਂ ਕੰਨਾਂ 'ਚ ਮੁੰਦਰਾਂ ਪਾਇਆ, ਸਵਾਵਾਂ ਮਲਿਆ, ਹੱਥ 'ਚ ਖੱਪਰ ਫੜਿਆ, ਭੀਖ ਮੰਗਿਆ, ਦਰਾਂ ਦਰਾਂ ਤੇ ਜਾ ਕੇ ਰੋਜ਼ੀ ਰਿਜ਼ਕ ਲਈ ਮੰਗ ਕਰਨੀ, ਜੇ ਇਹ ਸਟੈਬਲਿਸ਼ ਹੈ, ਜੇ ਇਹ ਸਫਲਤਾ ਹੈ, ਤੇ ਮਹਾਰਾਜ ਨੇ ਆਖਿਆ ਜੇ ਸਾਰੇ ਫੋਲੋ ਕਰ ਗਏ ਤਾਂ ਇਹ ਇੱਕ ਦੂਜੇ ਦੇ ਬੂਹੇ ਤੇ ਖਲੋਤੇ ਹੋਵੋਗੇ, ਸਾਰੇ ਸਵਾਵਾਂ ਮਲਦੇ ਹੋਵੋਗੇ, ਮਤਲਬ ਕਿਰਤ ਕੌਣ ਕਰੇਗਾ, ਸਮਾਜ ਡਿਵੈਲਪ ਕਿਵੇਂ ਹੋਵੇਗਾ, ਕਿਵੇਂ ਵਿਕਾਸ ਹੋਵੇਗਾ, ਕਿਵੇਂ ਘਰ ਚੱਲਣਗੇ, ਜ਼ਿੰਮੇਵਾਰੀਆਂ ਸੰਭਾਲੀਆਂ ਜਾਣਗੀਆਂ। ਇਸ ਕਰਕੇ ਇਹ ਬੜਾ ਨਖਿੱਧ ਵਿਚਾਰ ਸੀ। ਇਹਨੂੰ ਗੁਰੂ ਮਹਾਰਾਜ ਜੀ ਨੇ ਫਿਰ ਬਾਣੀ ਦੇ ਵਿੱਚ ਬੇਅੰਤ ਸ਼ਬਦ ਨੇ, ਕਿਉਂਕਿ ਜਿੱਥੇ ਕਾਜ਼ੀ ਦੇ ਬਾਬਤ ਨੇ, ਬ੍ਰਾਹਮਣ ਜਾਂ ਪੰਡਤ ਦੇ ਬਾਬਤ ਨੇ, ਜਿਹੜੇ ਮਜ਼ਹਬਾਂ ਨੂੰ ਲੀਡ ਕਰ ਰਹੇ ਨੇ, ਉੱਥੇ ਇਹਨਾਂ ਨੂੰ ਵੀ ਕਿ ਧਰਮੀ ਧਰਮ ਕਰੇ ਗਾਵਾਵੇਂ, ਮੰਗੇ ਮੋਖ ਦਵਾਰ, ਜਤੀ ਸਦਾਵੇਂ ਜੁਗਤ ਨਾ ਜਾਣੈ, ਛੱਡ ਬਹੇ ਖਰਬਾਰ।
ਜੀ। ਧੰਨਵਾਦ।
ਬਈ ਇਹਨਾਂ ਕੋਲ ਜੁਗਤ ਹੈ ਨਹੀਂ, ਪ੍ਰੋਪਰ ਮੈਥਡ ਇਹਨਾਂ ਦੇ ਕੋਲ ਨਹੀਂ ਹੈ ਸਮਾਜ ਨੂੰ ਦੇਣ ਵਾਸਤੇ ਅਸਲ ਦੇ ਵਿੱਚ। ਫਿਰ ਉਹਦੇ ਬਾਅਦ ਆਪਣੇ ਆਪ ਨੂੰ ਕਰਨ ਵਾਸਤੇ ਮਨ ਨੂੰ ਸ਼ਾਂਤੀ ਚਾਹੀਦੀ ਹੈ। ਬਈ ਤੁਸੀਂ ਆਲਰੇਡੀ ਦੁਨੀਆ ਦੀਆਂ ਸਮੱਸਿਆਵਾਂ, ਪ੍ਰੋਬਲਮਾਂ ਨੂੰ ਫੇਸ ਨਹੀਂ ਕਰ ਸਕੇ ਤੇ ਉਹਦੇ ਤੋਂ ਭਗੌੜੇ ਹੋ ਤੇ ਜੰਗਲਾਂ ਤੇ ਪਹਾੜਾਂ ਤੇ ਬੀਆਬਾਨ ਜੰਗਲਾਂ ਦੇ ਵਿੱਚ ਚੌਂਕੜੇ ਲਾ ਕੇ ਤੇ ਹੁਣ ਆਸਨ ਤੇ ਵਿਧੀਆਂ ਵੀ ਇਹ ਕਿਹੜੇ ਕੰਮ ਦੀਆਂ, ਇਹਦਾ ਕੀ ਕੰਮ ਹੈ?
ਜੀ।
ਜਿਵੇਂ ਮਹਾਰਾਜ ਨੇ ਵੇਖੋ ਬਾਣੀ ਵਿੱਚ ਇੱਕ ਨਹੀਂ ਬੇਅੰਤ ਥਾਂ ਤੇ ਕਿ ਨਿਵਲੀ ਕਰਮ ਆਸਣ 84 ਇਨ ਮੈਂ ਸ਼ਾਂਤ ਨਾ ਆਵੇ ਜੀਓ। ਬਈ ਇਹਨਾਂ ਦੇ ਵਿੱਚ ਤੁਹਾਡੀ ਸ਼ਾਂਤੀ ਨਹੀਂ ਹੈ, ਇਹਦੇ ਨਾਲ ਕੋਈ ਮਨ ਟਿਕਾ ਦੇ ਵਿੱਚ ਨਹੀਂ ਆ ਸਕਦਾ। ਮਨ ਨੂੰ ਸਥਿਰ ਕਰਨਾ ਹੈ, ਆਪਣੇ ਰਿਸਪੌਂਸਿਬਿਲਟੀ ਦੇ ਵਿੱਚ ਆਓ, ਠੀਕ ਹੈ ਨਾ, ਗੁਣਾਂ ਦੇ ਧਾਰਨੀ ਹੋਵੋ, ਆਪਣੀ ਨੇਕ ਕਮਾਈ ਕਰੋ। ਇਦਾਂ ਗੁਰੂ ਮਹਾਰਾਜ ਜੀ ਦੇ ਵਕਤ ਜਿਹੜੀ ਇਹਨਾਂ ਦੀ ਚੱਲ ਰਹੀ ਬੜੀ ਪ੍ਰਚੰਡ ਲਹਿਰ ਸੀ, ਉਹ ਭਗਤ ਸਾਹਿਬਾਨਾਂ ਤੇ ਗੁਰੂ ਸਾਹਿਬਾਨਾਂ ਦੇ ਸਮੇਂ ਉਹਨੂੰ ਚੈਲੰਜ ਕੀਤਾ ਗਿਆ ਤੇ ਉਹਨੂੰ ਠੱਲ ਪਾਈ ਗਈ। ਲੋਕ ਮੁੜ ਕੇ ਘਰਾਂ 'ਚ ਵਾਪਸ ਆਏ। ਤੁਸੀਂ ਹਿਸਟਰੀ 'ਚ ਪੜ੍ਹਦੇ ਹੋ ਕਿ ਮਤਲਬ ਇੱਕ ਬੈਰਾਗੀ ਬਣਾਤੇ ਗਏ ਬੰਦੇ ਨੂੰ ਗੁਰੂ ਨੇ ਕਿਵੇਂ ਬਹਾਦਰ ਬਣਾਇਆ।
ਅੱਛਾ, ਇਹ ਦੱਸੋ ਜੀ ਹੁਣ ਵੀ ਜਿਹੜਾ ਇਹ ਜੋਗ ਮਤ ਹੈ ਜਾਂ ਜੋਗੀ ਨੇ, ਇਹ ਅੱਜ ਦੇ ਸਮੇਂ ਦੇ ਅੰਦਰ ਐਡਾ ਮਾਡਰਨ ਕਿਵੇਂ ਹੋ ਗਿਆ?
ਹੁਣ ਵੀਰ ਜੀ ਇਹ ਹੈ ਕਿ ਅਸਲ ਦੇ ਵਿੱਚ ਇਹ ਕਹਿ ਇਹ ਰਹੇ ਨੇ ਕਿ ਜਿਹੜੀ ਆ ਯੋਗ ਮਤ ਦੇ ਵਿੱਚ ਜਿਹੜੀਆਂ ਯੋਗ ਸਾਧਨਾ ਨੇ ਜਾਂ ਯੋਗਾ ਜਿਹਨੂੰ ਅਸੀਂ ਕਹਿੰਦੇ ਆ, ਜਿਵੇਂ ਪਤੰਜਲੀ ਨੇ ਯੋਗਾ ਕੀਤਾ ਤੇ ਉਹਨੇ ਅਸ਼ਟਾਂਗ ਮਾਰਗ ਦੱਸਿਆ ਕਿ ਵੀ ਤੁਸੀਂ ਸਰੀਰ ਦੀਆਂ ਕਿਰਿਆਵਾਂ ਦੇ ਨਾਲ ਨਾਲ ਆਤਮਾ ਨੂੰ ਸ਼ੁੱਧ ਕਰਨਾ ਹੈ, ਠੀਕ ਹੈ ਨਾ। ਇੱਕ ਤਰੀਕੇ ਦੀ ਇਹ ਆਈਡੀਓਲੋਜੀ ਹੈ, ਇਹ ਮਤ ਹੈ, ਇੱਕ ਵਿਚਾਰਧਾਰਾ ਉਹਨਾਂ ਦੀ।
ਇਹ ਕਸਰਤ ਨਹੀਂ ਹੈ ਜਿਹਨੂੰ ਬਾਡੀ ਐਕਸਰਸਾਈਜ਼ ਕਹਿੰਦੇ ਆ ਵੀ ਇਹ
ਨਹੀਂ, ਇਹ ਵੀਰ ਜੀ ਇੱਕ ਢੰਗ ਅਪਣਾਇਆ ਜਾ ਰਿਹਾ ਅੱਜ ਦੇ ਟਾਈਮ ਦੇ ਵਿੱਚ, ਪੋਲਿਸ਼ ਕੀਤੀਆਂ ਗੱਲਾਂ ਨੇ। ਇਹ ਸਰੀਰ ਦਾ ਨਹੀਂ, ਇਹਦਾ ਸੰਬੰਧ ਰਾਜਸੀ ਨਾਲ ਹੈ, ਰਾਜਸੀ ਤੰਤਰ ਦੇ ਨਾਲ ਹੈ ਤੇ ਜਾਂ ਇਹਦਾ ਇਕਨੋਮੀ ਦੇ ਨਾਲ ਹੈ, ਪਦਾਰਥਵਾਦੀ ਹੈ। ਇਹ ਕਹਿੰਦੇ ਇਹ ਨੇ ਤਿਆਗੀ ਨੇ, ਪਰ ਤੁਸੀਂ ਵੇਖੋ ਇਹਦਾ ਫਾਇਦਾ ਹੋਣ ਦੀ ਜਿਹੜੀ ਹਕੂਮਤ ਹੈ, ਸਰਕਾਰ ਹੈ, ਉਹਨੇ ਇਹਦਾ ਕਿੰਨਾ ਫਾਇਦਾ ਚੁੱਕਿਆ।
ਉਹ ਕਿਵੇਂ ਜੀ?
ਮਤਲਬ ਇਹਨੂੰ ਕੁਝ ਸਾਲ ਪਹਿਲਾਂ ਤੁਸੀਂ ਵੇਖੋ ਕਿ ਇਹਨੂੰ ਡਿਵੈਲਪ ਕੀਤਾ ਗਿਆ, ਮੀਡੀਆ ਦੇ ਵਿੱਚ ਪ੍ਰਚੰਡ ਕੀਤਾ ਗਿਆ, ਬਕਾਇਦਾ ਯੋਗ ਦੇ ਥਾਂ ਥਾਂ ਕੇਂਦਰ ਸਥਾਪਿਤ ਕੀਤੇ ਗਏ। ਪਹਿਲਾਂ ਇਹਨੂੰ ਪ੍ਰਫੁੱਲਤ ਕੀਤਾ ਰਾਜਸੀ ਲੋਕਾਂ ਨੇ, ਕਿਉਂਕਿ ਉਹ ਜਿੰਨੇ ਲੋਕ ਯੋਗਾ ਕਰਨਗੇ, ਇਸ ਪਾਸੇ ਜੁੜਨਗੇ ਕਿ ਵੀ ਕਸਰਤ ਕਰਨੀ ਹੈ, ਇਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ ਜਾਂ ਗੋਡਿਆਂ ਦੀ ਹੋਰ ਹੋਰ ਸਮੱਸਿਆਵਾਂ ਨੇ, ਤੇ ਇਹਨਾਂ ਨੇ ਲੋਕਾਂ ਦੀਆਂ ਪ੍ਰੋਬਲਮ ਨੂੰ ਦੇਖਿਆ ਕਿ ਵੀ ਲੋਕ ਦੌੜਨਗੇ ਕਿੱਧਰ, ਭੱਜਣਗੇ ਕਿੱਧਰ, ਜੇ ਅਸੀਂ ਇਹਨਾਂ ਨੂੰ ਕਵਾਂਗੇ ਇਹਦੇ ਨਾਲ ਆਰਾਮ ਆਏਗਾ ਕਿ ਤੁਸੀਂ ਆ ਨਿਉਲੀ ਕਰਮ ਕਰੋ ਜਾਂ ਤੁਸੀਂ ਆਸਣ ਲਾਓ ਤੇ ਤੁਸੀਂ ਇਹਦੇ ਨਾਲ ਠੀਕ ਹੋਵੋਗੇ, ਤੇ ਉਹ ਉਹਦੇ ਨਾਲ ਜਿੰਨੀਆਂ ਭੀੜਾਂ ਇਕੱਠੀਆਂ ਹੋਈਆਂ ਉਹ ਸਾਰਾ ਵੋਟ ਬੈਂਕ ਇਕੱਠਾ ਕੀਤਾ ਗਿਆ। ਉਹ ਇੱਕ ਖਾਸ ਪਾਰਟੀ ਲਈ ਉਹ ਸਾਰਾ ਪਲਾਨ ਕੀਤਾ ਗਿਆ।
ਦੂਸਰਾ, ਇਹਦੇ ਪਿੱਛੇ ਪਦਾਰਥ ਕਿੰਨਾ, ਮਤਲਬ ਉਹਨਾਂ ਲੋਕਾਂ ਨੇ ਇੰਨਾ ਪੈਸਾ ਕਮਾਇਆ। ਜਿਹੜੇ ਸਾਡੇ ਹਿਸਟੋਰੀਅਨ ਨੇ ਜਾਂ ਵਿਚਾਰਵਾਨ ਨੇ, ਫਿਲਾਸਫਰ ਨੇ, ਉਹਨਾਂ ਨੇ ਇਹ ਗੱਲਾਂ ਕੱਢ ਕੇ ਲਿਆਂਦੀਆਂ ਕਿ ਵੀ ਇਹ ਜਿਹੜੇ ਭਗਵੇਂ ਕੱਪੜੇ ਪਾਏ ਨੇ, ਭਾਵੇਂ ਰਾਮਦੇਵ ਹੈ, ਭਾਵੇਂ ਹੋਰ ਪਤੰਜਲੀ ਯੋਗ ਦੇ ਵਿੱਚ ਕੰਮ ਕਰ ਰਹੇ ਬੰਦੇ ਨੇ, ਇੱਕ ਬੰਨੇ ਇਹਨਾਂ ਦਾ ਪਰਿਵਾਰ ਨਹੀਂ ਹੈਗੇ, ਇਹ ਪਰਿਵਾਰਾਂ ਤੋਂ ਭੱਜੇ ਤਿਆਗੀ ਬੰਦੇ ਅਖਵਾਉਂਦੇ ਨੇ, ਤੇ ਇਹ ਇੰਨਾ ਅਰਬਾਂ ਖਰਬਾਂ ਇਹ ਕਿੱਥੇ ਲੈ ਕੇ ਜਾ ਰਹੇ ਨੇ?
ਜੀ
ਫਿਰ ਉਹ ਗੱਲਾਂ ਸਾਹਮਣੇ ਆਈਆਂ ਕਿ ਬਈ ਇਹ ਜਿਹੜੇ ਸ਼ਿਵ ਸੈਨਾ, ਬਜਰੰਗ ਦਲ, ਫਲਾਣੇ ਫਲਾਣੇ ਦਲ ਬਣਾਏ ਨੇ, ਇਹ ਉਹਨਾਂ ਨੂੰ ਪੈਸਾ ਪ੍ਰੋਵਾਈਡ ਕੀਤਾ ਜਾਂਦਾ, ਉਹਨਾਂ ਨੂੰ ਬਕਾਇਦਾ ਉਹਨਾਂ ਦੇ ਵਰਕ ਵਾਸਤੇ ਕਿ ਵੀ ਕਿੱਦਾਂ ਕਿੱਦਾਂ ਟ੍ਰੇਨਿੰਗਾਂ ਮਿਲਦੀਆਂ ਨੇ, ਕਿੱਥੇ ਇਹ ਪੈਸਾ ਉਸ ਪਾਸੇ ਕੰਮ ਨੂੰ ਲਿਆਂਦਾ ਜਾ ਰਿਹਾ।
ਬਿਲਕੁਲ
ਪਰ ਮੈਂ ਕਹਿੰਦਾ ਕਿ ਸਾਨੂੰ ਕੁਝ ਸਿੱਖਣ ਦੀ ਲੋੜ ਹੈ। ਅਸੀਂ ਇਹਨਾਂ ਤੋਂ ਯੋਗਾ ਨਾ ਸਿੱਖੀਏ, ਅਸੀਂ ਇਹਨਾਂ ਤੋਂ ਇਹ ਇੱਕ ਤਰੀਕਾ ਜ਼ਰੂਰ ਸਮਝੀਏ ਕਿ ਇਕਨੋਮੀ ਵਾਸਤੇ, ਆਪਣੇ ਸਮਾਜ ਨੂੰ ਚੁੱਕਣ ਲਈ ਜਾਂ ਆਪਣੀ ਰਾਜਸੀ ਧਿਰ ਮਜ਼ਬੂਤ ਕਰਨ ਲਈ ਕਿ ਵੀ ਖੇਤਰੀ ਪਾਰਟੀ ਸਾਡੀ ਅਗਰ ਹੋਵੇ, ਉਸ ਪੱਖੇ ਕਿੰਨੀ ਇਮਾਨਦਾਰੀ ਨਾਲ ਲੋਕ ਕੰਮ ਕਰ ਰਹੇ ਨੇ, ਸਮਰਪਿਤ ਹੋ ਕੇ ਕੰਮ ਕਰ ਰਹੇ ਨੇ। ਅਸੀਂ ਇਹਨਾਂ ਦੇ ਢਹੇ ਚੜ੍ਹਦੇ ਹਾਂ, ਬਲਕਿ ਆਪਣੇ ਬਾਰੇ ਸੋਚਦੇ ਨਹੀਂ। ਔਰ ਅੱਜ ਸਭ ਤੋਂ ਵੱਡੀ ਵੀਰ ਜੀ ਜਿਹੜੀ ਸਮੱਸਿਆ ਹੈ ਕਿ ਇਹਨੂੰ ਜਿਵੇਂ ਐਕਸਰਸਾਈਜ਼ ਦਾ ਨਾਮ ਦੇ ਕੇ ਇਹਨੂੰ ਪ੍ਰਫੁੱਲਤ ਕੀਤਾ ਹੈ ਕਿ ਗੋਰੇ ਵੀ ਅਪਣਾਉਣ, ਫਲਾਣੀ ਜਗ੍ਹਾ ਵੀ ਇਹਦੇ ਕੇਂਦਰ ਖੁੱਲੇ ਨੇ, ਇੰਡੀਆ ਵਿੱਚ ਤਾਂ ਹੈ ਹੀ ਇਹਦੀ ਜੜ ਲੱਗੀ ਹੋਈ।
ਜੀ।
ਹੌਲੀ ਹੌਲੀ ਵੇਖੋ ਇਹ ਧਾਰਮਿਕ ਸਥਾਨਾਂ ਦੇ ਵਿੱਚ ਕਿਵੇਂ ਫਿੱਟ ਕਰਤਾ ਗਿਆ, ਔਰ ਇਹਨੂੰ ਇਹਦਾ ਸਭ ਤੋਂ ਜ਼ਿਆਦਾ ਸਾਡੇ ਤੇ ਪ੍ਰਭਾਵ ਪਿਆ।
ਉਹ ਕਿਵੇਂ ਜੀ?
ਦੇਖੋ, ਇੱਕ ਤਾਂ ਜਿਵੇਂ ਕਹਿ ਲਓ ਕਿ ਜੋਗੀ ਤਿਆਗੀ ਹੁੰਦੇ ਨੇ ਔਰ ਉਹ ਮਤਲਬ ਉਹ ਘਰ ਪਰਿਵਾਰ ਤੇ ਗ੍ਰਸਤੀ ਨੂੰ ਭੰਡਦੇ ਨੇ, ਮਾਇਆ ਨੂੰ, ਪਦਾਰਥ ਨੂੰ ਮਾੜਾ ਕਹਿੰਦੇ ਨੇ। ਇਸ ਚੀਜ਼ ਦਾ ਪ੍ਰਭਾਵ ਤੁਸੀਂ ਡੇਰਿਆਂ 'ਚ ਵੇਖ ਸਕਦੇ ਹੋ, ਜਿੰਨੇ ਸਿੱਖੀ ਦੇ ਵਿੱਚ ਡੇਰੇ ਪਨਪੇ ਨੇ, ਇਹ ਕਿਹੜੇ ਆਈਡੀਓਲੋਜੀ ਤੋਂ ਪ੍ਰਭਾਵਿਤ ਹੋਏ ਨੇ? ਗੁਰੂ ਮਹਾਰਾਜ ਨੇ ਤੇ ਕਿਤੇ ਵੀ ਏਦਾਂ ਨਹੀਂ ਕਿਹਾ, ਕੋਈ ਪ੍ਰਮਾਣ ਨਹੀਂ, ਕੋਈ ਦਲੀਲ ਨਹੀਂ ਇਹਨਾਂ ਦੇ ਕੋਲ ਹੈਗੀ ਕਿ ਜਿੱਥੇ ਮਹਾਰਾਜ ਨੇ ਆਖਿਆ ਤੁਸੀਂ ਘਰ-ਬਾਰ ਛੱਡ ਦੇਵੋ, ਹਨਾ, ਜਿੱਥੇ ਤੁਸੀਂ ਖਾਸ ਤਰ੍ਹਾਂ ਦੀਆਂ ਕੋਈ ਕਿਰਿਆਵਾਂ ਅਪਣਾਓ, ਇਹ ਇਹਨਾਂ 'ਚ ਤੁਸੀਂ ਵੇਖ ਸਕਦੇ ਹੋ। ਦੂਸਰਾ, ਇਹ ਧਾਰਮਿਕ ਸਥਾਨਾਂ ਦੇ ਵਿੱਚ ਬਕਾਇਦਾ ਇਹਨਾਂ ਦੀਆਂ ਕਲਾਸਾਂ ਸਥਾਪਿਤ ਕੀਤੀਆਂ ਗਈਆਂ। ਮਸਜਿਦਾਂ ਦੇ ਵਿੱਚ ਇਹਨਾਂ ਦੀ ਐਂਟਰੀ ਨਹੀਂ ਹੈਗੀ, ਚਰਚਾਂ ਦੇ ਵਿੱਚ ਇਹਨਾਂ ਦੀ ਕੋਈ ਐਂਟਰੀ ਨਹੀਂ ਹੈਗੀ।
ਫਿਰ ਇਹ ਗੁਰਦੁਆਰਿਆਂ 'ਚ ਕਿਵੇਂ ਐਂਟਰ ਹੋ ਗਏ?
ਇਹ ਘਾਟ ਹੈ ਵੀਰ ਜੀ ਕਿ ਗੁਰਬਾਣੀ ਦੇ ਵਿੱਚ ਨਾ ਗੁਰੂ ਸੱਚੇ ਪਾਤਸ਼ਾਹ ਨੇ ਉਸ ਵੇਲੇ ਸਾਨੂੰ ਆਖਿਆ ਕਿ ਬੁੱਧ ਸਾਰਿਆਂ ਨੂੰ ਦਿੱਤੀ ਹੈ ਅਕਾਲ ਪੁਰਖ ਨੇ, ਪਰ ਵਿਵੇਕ ਗੁਰੂ ਦਿੰਦਾ। ਬੁੱਧ ਸਾਰੀ ਦੁਨੀਆ ਦੇ ਕੋਲ, ਹਰ ਬੰਦੇ ਕੋਲ ਹੁੰਦੀ ਹੈ, ਪਰ ਵਿਵੇਕਤਾ ਜਿਹੜੀ ਹੈ ਨਾ, ਪਰਖਣ ਵਾਲੀ ਜਿਹੜੀ ਕਸਵੱਟੀ ਹੈ, ਉਹ ਗੁਰੂ ਪ੍ਰਦਾਨ ਕਰਦਾ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਤੁਸੀਂ ਸ਼ਬਦ ਪੜ੍ਹੋ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਮਲ ਭੁਯੰਗਮ ਸਾਧੇ, ਪੰਚ ਜਨਾਂ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਨ ਨਾ ਜਾਈ। ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਬਬੇਕਾ। ਹੁਣ ਉਸੇ ਸ਼ਬਦ ਵਿੱਚ ਪੜ੍ਹੋ ਤੇ ਮਹਾਰਾਜ ਨੇ ਆਖਿਆ ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ।
ਇਹ ਜਿਹੜੇ ਯੋਗ ਮਤ ਦੀ ਜਿਹੜੀ ਇਹ ਆਸਣ ਵਿੱਦਿਆ ਹੈਗੀਆਂ ਨੇ, ਇਹ ਵੀ ਕਰ ਕਰਕੇ ਵੇਖ ਲਿਆ। ਇਸ ਕਰਕੇ ਵਿਵੇਕ ਧਾਰਨ ਕਰੋ, ਤੁਹਾਨੂੰ ਸਮਝ ਲੱਗੇਗੀ ਕਿ ਆਸਨਾਂ ਦੇ ਰਾਹੀਂ, ਨਿਉਲੀ ਕਰਮਾਂ ਦੇ ਰਾਹੀਂ ਇਹ ਐਂਟਰੀ ਕਰਨਗੇ ਤੇ ਭਰਮਾਇਆ ਜਾਏਗਾ, ਤੁਹਾਡੇ ਸਰੀਰ ਨੂੰ ਤੰਦਰੁਸਤ ਕਰਾਂਗੇ, ਤੁਹਾਡੇ ਸਰੀਰ ਠੀਕ ਹੋਣਗੇ, ਤੁਹਾਡਾ ਮਨ ਟਿਕਾਊ ਦੇ ਵਿੱਚ ਆਏਗਾ, ਸਮਾਧੀਆਂ ਦੱਸੀਆਂ ਜਾਣਗੀਆਂ। ਉਸ ਵੇਲੇ ਦੇ ਸਿੱਖਾਂ ਨੂੰ ਮਿਲੀ ਵਿਵੇਕਤਾ ਕਰਕੇ ਇਹ ਧਾਰਮਿਕ ਸਥਾਨਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇਹਨਾਂ ਦਾ ਕੋਈ ਦਖਲ ਨਹੀਂ ਹੋ ਸਕਿਆ। ਅੱਜ ਕਿਉਂਕਿ ਜਿਨ੍ਹਾਂ ਦੇ ਹੱਥ ਪ੍ਰਬੰਧ ਹੈ, ਪ੍ਰਬੰਧਕ ਵੀਰ ਨੇ, ਸੇਵਾਦਾਰ ਨੇ, ਅੱਜ ਉਹ ਇੱਕ ਦੇ ਕੋਲ ਨਹੀਂ, ਨੇੜੇ ਨਹੀਂ ਜਾ ਰਹੇ। ਇੱਥੋਂ ਵਿਵੇਕਤਾ ਮਿਲਣੀ ਹੈ। ਗੁਰਬਾਣੀ ਉਹ ਸਰੋਤ ਹੈ, ਗੁਰੂ ਸੱਚੇ ਪਾਤਸ਼ਾਹ ਦੇ ਦਿੱਤਾ ਸਿਧਾਂਤ ਹੈ, ਉਹਨੂੰ ਨਾ ਤਾਂ ਸਟੱਡੀ ਦਾ ਹਿੱਸਾ ਬਣਾਉਂਦੇ ਨੇ, ਨਾ ਪੜ੍ਹਦੇ ਨੇ, ਨਾ ਰੀਝ ਹੈ, ਨਾ ਨੀਅਤ ਹੈ। ਜਿਹਦੇ ਕਰਕੇ ਸਾਡੇ ਦਰਵਾਜ਼ੇ ਖੁੱਲੇ ਪਏ ਨੇ ਸਾਰਿਆਂ ਲਈ। ਇੱਥੇ ਅਸੀਂ ਭੀੜਾਂ ਚਾਹੁੰਦੇ ਹਾਂ, ਅਸੀਂ ਜਿੱਦਾਂ ਮਰਜ਼ੀ ਹੋਵੇ ਲੋਕ ਆਉਣ, ਅਸੀਂ ਇਹ ਕਹਿ ਰਹੇ ਹਾਂ ਜੀ ਲੋਕ ਆਉਣ ਸਹੀ, ਜੁਟਣ ਸਹੀ, ਉਹਦੇ ਲਈ ਅਗਲੇ ਸ਼ਰਤਾਂ ਤੈਅ ਕਰਦੇ ਨੇ।
ਸਾਡੇ ਲਈ ਸਿਧਾਂਤ ਦੀ ਕੋਈ ਵੈਲਿਊ ਨਹੀਂ ਰਹੀ,
ਕੋਈ ਵੈਲਿਊ ਨਹੀਂ। ਔਰ ਜੇ ਇਹਨੂੰ ਸੌਫਟ ਇਹ ਕਹਿ ਕੇ ਅਪਣਾਇਆ ਜਾ ਰਿਹਾ ਕਿ ਵੀ ਇਹ ਕਸਰਤ ਹੀ ਹੈ, ਇਹਦੇ ਚ ਨੁਕਸਾਨ ਕੀ ਹੈ, ਦੂਰ ਅੰਦੇਸ਼ੀ ਨਾਲ ਵੇਖੀਏ ਹਨਾ। ਅੱਜ ਮੇਰੇ ਜਿਹੜੇ ਕੀਰਤਨੀ ਵੀਰ ਬੜੇ ਸ਼੍ਰੋਮਣੀ ਕੀਰਤਨੀਏ ਨੇ ਜਾਂ ਪ੍ਰਚਾਰਕ ਨੇ, ਕਈਆਂ ਦੇ ਕੋਲੋਂ ਇਹ ਸੁਣ ਰਹੇ ਆ, ਉਹ ਵੀਰ ਇਹ ਗੱਲ ਦਾ ਧਿਆਨ ਰੱਖਣ, ਸਾਡੇ ਵਿੱਚ ਬੁੱਤ ਪ੍ਰਸਤੀ ਨਹੀਂ ਸੀ ਪਰ ਹੌਲੀ ਹੌਲੀ ਗੁਰੂ ਮਹਾਰਾਜ ਦੀ ਤਸਵੀਰ ਬਣਾ ਕੇ ਸਾਡੇ 'ਚ ਜਦੋਂ ਐਂਟਰ ਕੀਤੀ ਗਈ ਤੇ ਉਦੋਂ ਵੀ ਇਹ ਦਲੀਲ ਦਿੱਤੀ ਗਈ ਕਿ ਕੀ ਹਰਜ ਹੈ, ਇਹ ਦੇਖ ਕੇ ਗੁਰੂ ਮਹਾਰਾਜ ਚੇਤੇ ਆਉਂਦੇ ਨੇ।
ਜੀ,
ਅਸੀਂ ਐਕਸੈਪਟ ਕਰ ਲਈ। ਜਦੋਂ ਇਹ ਚੀਜ਼ ਐਕਸੈਪਟ ਹੁੰਦੀ ਹੈ, ਪ੍ਰਵਾਨ ਹੁੰਦੀ ਹੈ, ਅੱਜ ਵੱਡੇ ਵੱਡੇ ਬੁੱਤ ਬਣ ਚੁੱਕੇ ਨੇ ਗੁਰਦੁਆਰਿਆਂ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਕੋਲ ਉਹ ਬੁੱਤ ਹੌਲੀ ਹੌਲੀ ਵੱਡੇ ਹੋ ਰਹੇ ਨੇ ਔਰ ਉਹ ਜਗ੍ਹਾ ਲੈ ਲੈ ਰਹੇ ਨੇ, ਆਪਣੀ ਜਗ੍ਹਾ ਲੈ ਗਏ ਨੇ ਆਪਣੀ।
ਜੀ
ਦਰਬਾਰ ਸਾਹਿਬ ਦੇ ਇਰਦ ਗਿਰਦ ਜਿਹੜੀਆਂ ਦੁਕਾਨਾਂ ਨੇ ਉੱਥੇ ਤੁਸੀਂ ਉਹ ਬੁੱਤ ਵੇਖਦੇ ਹੋਏ ਵੇਖ ਸਕਦੇ ਹੋ। ਦਸਤਾਰ ਲਾਉਣ ਵਾਸਤੇ ਸਾਡੀ ਮਤਲਬ ਅਗਲਿਆਂ ਨੇ ਟੋਪੀ ਕੱਢ ਕੇ ਚੇਪੀ ਵਾਲੀਆਂ ਟੋਪੀਆਂ ਕੱਢੀਆਂ, ਇੱਥੇ ਨਾਈਕ ਐਡੀਡਾਸ ਲਿਖਿਆ, ਇਹ ਵੀ ਦਸਤਾਰ ਹੈ ਜੀ, ਸਿਰ ਹੀ ਢੱਕਣਾ। ਗੁਰਦੁਆਰਿਆਂ ਦੇ ਵਿੱਚ ਤੁਹਾਨੂੰ ਦਿਖਾਈ ਦੇਗਾ। ਹੌਲੀ ਹੌਲੀ ਕਰਕੇ ਅੱਜ ਦਿੱਲੀ ਬੰਬੇ ਦੇ ਵਿੱਚ ਨੌਜਵਾਨ ਬੱਚਿਆਂ ਨੇ ਉਹ ਪਟਕੇ ਲਏ ਨੇ ਜਿਹਦੇ ਪਿੱਛੇ ਚੇਪੀ ਲੱਗੀ, ਨਾ ਗੰਢਾਂ ਹੁੰਦੀਆਂ ਨੇ, ਤੇ ਉਹਨਾਂ ਨੇ ਜੂੜੇ ਪਿੱਛੇ ਕਰ ਲਏ ਨੇ ਤੇ ਉਹ ਦਸਤਾਰਾਂ ਲੁਹਾਉਣੀਆਂ ਨੇ ਅਗਲਿਆਂ ਨੇ। ਹੁਣ ਉਹ ਬੱਚੇ ਦਸਤਾਰਾਂ ਨਹੀਂ ਬੰਨ੍ਹ ਸਕਦੇ, ਜਿੱਥੇ ਅਸੀਂ ਕੰਫਰਟ ਹੋ ਜਾਂਦੇ ਹਾਂ। ਏਦਾਂ ਹੀ ਵਰਤਾਂ ਦਾ ਕਿਸੇ ਵੇਲੇ ਪ੍ਰਚਾਰ ਕੀਤਾ ਗਿਆ ਸੀ ਜੀ, ਇੱਕ ਦਿਨ ਅਗਰ ਅਸੀਂ ਰੋਟੀ ਨਾ ਖਾਵਾਂਗੇ ਇਹਦੇ ਨਾਲ ਸਰੀਰ ਠੀਕ ਰਹੇਗਾ, ਤੰਦਰੁਸਤ ਰਹੇਗਾ। ਵਰਤਾਂ ਨੂੰ ਕਿੱਦਾਂ ਸੈੱਟ ਕਰਾਇਆ ਗਿਆ, ਫਿਰ ਹੌਲੀ ਹੌਲੀ ਕਰਕੇ ਕਰਵਾ ਚੌਥ, ਇਹਦੇ ਪਿੱਛੇ ਫਿਰ ਕਰਵਾ ਦੀ ਕਹਾਣੀ, ਕਥਾ, ਉਹ ਘਰਾਂ ਘਰਾਂ ਦੇ ਵਿੱਚ ਵੜੀਆਂ।
ਕੋਈ ਵੀ ਚੀਜ਼ ਵੀਰ ਜੀ ਜਦੋਂ ਪਹਿਲੇ ਸਟੈਪ ਦੇ ਉੱਤੇ ਨਹੀਂ ਸਮਝੀ ਜਾਂਦੀ, ਉਹਨੂੰ ਦੇਖਿਆ ਨਹੀਂ ਜਾਂਦਾ ਕਿ ਵੀ ਇਹ ਕੱਲ ਕਿਹੜਾ ਰੂਪ ਧਾਰਨ ਕਰੇਗੀ।
ਜੀ।
ਮੈਂ ਖੁਦ ਇਹ ਵੇਖਿਆ ਕਿ ਜਿਹੜੇ ਗੁਰਦੁਆਰਿਆਂ ਦੇ ਵਿੱਚ ਬਜ਼ੁਰਗਾਂ ਨੂੰ ਇਕੱਠਿਆਂ ਕਰਕੇ ਜਾਂ ਹੋਰ ਆਪਣੇ ਹੀ ਸਮਾਜ ਨੂੰ ਇਕੱਠਿਆਂ ਕਰਕੇ ਜਦੋਂ ਐਕਸਰਸਾਈਜ਼ ਕਰਾ ਰਹੇ ਹੁੰਦੇ ਨੇ ਯੋਗਾ ਦੇ ਬਹਾਨੇ, ਓਮ ਓਮ ਦੇ ਸਾਊਂਡ ਮੈਂ ਖੁਦ ਕੰਨੀ ਸੁਣੇ ਨੇ। ਫਿਰ ਉਹਨਾਂ ਨੂੰ ਪੁੱਛੀ ਗੁਰਦੁਆਰਿਆਂ ਦੇ ਵਿੱਚ, ਬਿਲਕੁਲ ਜਿਹੜੇ ਇਲਾਕੇ 'ਚ ਮੈਂ ਰਹਿੰਦਾ ਵੀਰ ਜੀ, ਮੈਂ ਉੱਥੇ ਆਪ ਇਹ ਦੇਖਿਆ, ਕਮੇਟੀ ਦੇ ਧਿਆਨ 'ਚ ਲਿਆਂਦਾ ਤੇ ਉਹ ਅੱਗਿਓਂ ਦੀ ਟੀਚਰ ਜਿਹੜੇ ਨੂੰ ਕਹਿੰਦੇ ਨੇ ਤੇ ਜੀ ਯੋਗਾ ਦਾ ਪਾਰਟ ਹੈ ਇਹ, ਜਿਹੜਾ ਓਮ ਸਾਊਂਡ ਹੈ ਆਇਆ ਹੀ ਯੋਗਾ ਦੇ ਵਿੱਚੋਂ ਹੈ, ਇਸ ਕਰਕੇ ਵੀ
ਗੁਰਦੁਆਰੇ ਵਿੱਚ ਸੁਣਿਆ ਜੀ? ਪਰ ਅੱਜ ਕੱਲ੍ਹ ਤਾਂ ਮੈਂ ਸੁਣਿਆ ਵੀ ਗੁਰਦੁਆਰਿਆਂ ਦੇ ਵਿੱਚ ਵੀ ਵਾਹਿਗੁਰੂ ਜਾਂ ਸਤਨਾਮ ਜਾਂ ਇੱਕ ਓੰਕਾਰ, ਇਹ ਇਸ ਤਰ੍ਹਾਂ ਦੇ ਸਾਊਂਡਸ ਵੀ ਕ੍ਰੀਏਟ ਕਰ ਦਿੱਤੇ ਗਏ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਦੇ ਨਾਲ ਰਲਗੱਡ ਕਰਨ ਲਈ।
ਉਹ ਨੇ ਜਿੱਥੇ ਓਮ ਦਾ ਵਿਰੋਧ ਹੋ ਰਿਹਾ ਉੱਥੇ ਚਲੋ ਵਾਹਿਗੁਰੂ ਐਕਸੈਪਟ ਕਰ ਲੈਂਦੇ ਆ, ਪਰ ਯੋਗਾ ਆਪਣੀ ਜਗ੍ਹਾ ਉੱਥੇ ਰਵੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮਾਹੌਲ ਮਿਲੇਗਾ ਉੱਥੇ ਉਹ ਆਪਣੇ ਮੰਤਰ ਵੀ ਚਲਾਉਣਗੇ, ਆਪਣੇ ਢੰਗ ਵੀ ਦੇਣਗੇ, ਆਪਣੀਆਂ ਵਿਧੀਆਂ ਵੀ ਦੱਸਣਗੇ। ਅਸੀਂ ਉਸ ਦੇ ਨਾਲ ਕਿੱਦਾਂ ਨਾ ਕਿੱਦਾਂ ਪ੍ਰਭਾਵਿਤ ਰਵਾਂਗੇ।
ਅਸੀਂ ਬਚ ਕਿਵੇਂ ਸਕਦੇ ਇਹ ਦੱਸੋ ਜੀ।
ਤੇ ਜਿਹੜੀ ਗੱਲ ਵਿਵੇਕਤਾ ਦੀ, ਉਹਦੇ ਰਾਹੀਂ ਅਸੀਂ ਜਿਵੇਂ ਮਹਾਰਾਜ ਨੇ ਆਖਿਆ ਨਾ, ਬਿਖ ਅੰਮ੍ਰਿਤ ਕਰਤਾਰ ਉਪਾਏ ਸੰਸਾਰ ਬਿਰਕੋ ਦੋਏ ਫਲ ਲਾਏ। ਸਾਡੇ ਸਾਹਮਣੇ ਸੱਚ ਝੂਠ ਨੇਕੀ ਬਦੀ ਸਭ ਕੁਝ ਹੋਣਾ। ਜਿਹੜਾ ਗੁਰੂ ਮਹਾਰਾਜ ਲਿਖ ਗਏ, ਜਿਵੇਂ ਅਸੀਂ ਰੋਜ਼ ਜਪ ਬਾਣੀ ਪੜ੍ਹ ਰਹੇ ਹਾਂ, ਤੁਸੀਂ ਵੇਖੋ 28ਵੀਂ ਪੌੜੀ ਤੋਂ ਲੈ ਕੇ 31ਵੀਂ ਪੌੜੀ ਤੱਕ, ਜਾਂ ਹੋਰ ਵੀ ਆਪਾਂ ਜਿਵੇਂ ਆਨੰਦ ਸਾਹਿਬ ਦੇ ਵਿੱਚ ਪੜ੍ਹੀਏ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹੀਏ, ਜਿੱਥੇ ਮਹਾਰਾਜ ਨੇ ਆਖਿਆ ਕਿ ਜੋਗ ਅਭਿਆਸ ਕਰਮ ਧਰਮ ਕਿਰਿਆ ਸਗਲ ਤਿਆਗ ਬਨ ਮਦੇ ਫਿਰਿਆ, ਹਨਾ। ਸਾਡੀਆਂ ਭੈਣਾਂ ਜਪ ਪਾਠ ਕਰਨ ਦੀਆਂ ਨੇ, ਸੁਖਮਨੀ ਸਾਹਿਬ ਦੇ ਪਾਠ ਕਰਨ ਦੀਆਂ ਨੇ। ਬਾਣੀ ਨੂੰ ਸਮਝੀਏ, ਬਾਣੀ ਅੰਡਰਸਟੈਂਡ ਕਰੀਏ, ਆਪਾਂ ਬਾਣੀ ਨੂੰ ਮੰਤਰ ਦਾ ਹਿੱਸਾ ਨਾ ਬਣਾ ਕੇ ਤੁਰੀਏ। ਸਭ ਕੁਝ ਬਾਣੀ ਵਿੱਚੋਂ ਆਉਣਾ ਹੈ। ਇਮਾਨਦਾਰੀ ਨਾਲ ਸਾਡੀਆਂ ਧੀਆਂ, ਬੱਚੀਆਂ, ਭੈਣਾਂ, ਮਾਤਾਵਾਂ, ਪ੍ਰਬੰਧਕ ਵੀਰ, ਨੌਜਵਾਨ ਥੋੜਾ ਭਾਵੇਂ ਸ਼ਬਦ ਪੜ੍ਹਨ, ਪਾਠ ਕਰਨ, ਉਹਨੂੰ ਵਿਚਾਰਨ ਔਰ ਫਿਰ ਪਹਿਰੇਦਾਰੀ ਦਈਏ। ਘੱਟੋ ਘੱਟ ਸਾਡੀ ਜਿਹੜੀ ਅੱਜ ਆਇਡੈਂਟੀਟੀ ਹੈ, ਅਸੀਂ ਦੁਨੀਆ ਨੂੰ ਇਹ ਕਲੀਅਰ ਨਹੀਂ ਕਰ ਪਾ ਰਹੇ ਕਿ ਸਾਡੀ ਆਈਡੀਓਲੋਜੀ ਕੀ ਕਹਿੰਦੀ ਹੈ।
ਜੀ
ਕੀ ਸਾਨੂੰ ਉਧਾਰਾ ਚੁੱਕ ਕੇ ਕੁਝ ਵਰਤਣ ਦੀ ਲੋੜ ਹੈ? ਸਾਨੂੰ ਕਿਸੇ ਤੋਂ ਇਹ ਲੈ ਕੇ ਕਿ ਅੱਜ ਜਿਹੜੇ ਕਹਿੰਦੇ ਨੇ ਜੀ ਸਰੀਰ ਦੀ ਕਸਰਤ ਹੀ ਹੈ, ਕੋਈ ਗੱਲ ਨਹੀਂ, ਇਹਦਾ ਸਰੀਰ ਠੀਕ ਠਾਕ ਰਵੇ, ਤੰਦਰੁਸਤੀ ਰਵੇ, ਮਤਲਬ ਤੁਹਾਨੂੰ ਉਧਾਰਾ ਚੁੱਕਣ ਦੀ ਲੋੜ ਕੀ ਪੈ ਗਈ ਹੈ? ਅੱਜ ਮੈਂ ਸਵਾਲ ਕਰਨਾ ਚਾਹੁੰਦਾ ਉਹਨਾਂ ਪ੍ਰਬੰਧਕਾਂ ਵੀਰਾਂ ਨੂੰ ਜਾਂ ਜਿਹੜੇ ਸਾਡੇ ਸ਼੍ਰੋਮਣੀ ਰਾਗੀ ਨੇ ਇਹ ਪ੍ਰਚਾਰ ਕਰ ਰਹੇ ਨੇ ਕਿ ਅੱਜ ਅਗਰ ਕੋਈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਕਿਸੇ ਦੀ ਕੋਈ ਯੋਗਾ ਕਰਦੇ ਤਸਵੀਰ ਬਣਾ ਦੇਵੇ, ਆਸਣ ਕਰਨ ਦੇ ਨੇ, ਮੰਨ ਲਓ ਗੁਰੂ ਅਰਜਨ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਲੋਮ ਵਿਲੋਮ ਕਰਨ ਦੇ ਨੇ, ਕੀ ਇਹ ਬਰਦਾਸ਼ਤ ਕਰ ਲੈਣਗੇ?
ਜੀ,
ਫਿਰ ਉਧਾਰਾ ਕਿਉਂ ਚੁੱਕਣ ਦੇ ਹੋ ਤੁਸੀਂ? ਤੁਹਾਨੂੰ ਵਿਰਾਸਤ 'ਚ ਜੋ ਦਿੱਤਾ ਹੈ, ਤੁਸੀਂ ਭਾਵੇਂ ਗੱਤਕੇ ਦੀ ਟ੍ਰੇਨਿੰਗ ਰਾਹੀਂ ਕਰੋ, ਉੱਦਾਂ ਸਮਾਂ ਮਿਲਦਾ, ਸੈਰ ਕਰੋ, ਐਕਸਰਸਾਈਜ਼ ਘਰਾਂ ਦੇ ਵਿੱਚ ਕਰੋ, ਤੁਹਾਨੂੰ ਲੋੜ ਕਾਹਦੀ ਪੈ ਗਈ ਹੈ? ਅਗਰ ਤੁਸੀਂ ਇਹਨੂੰ ਐਕਸੈਪਟ ਕਰ ਰਹੇ ਹੋ ਤੇ ਫਿਰ ਬੜਾ ਕੁਝ ਇਹਦੇ ਨਾਲ ਆਏਗਾ, ਸਾਰਾ ਪੈਕੇਜ ਹੀ ਆਏਗਾ ਫਿਰ।
ਇੱਕ ਪੈਕੇਜ ਜਿਹੜਾ ਅੱਜ, ਇੱਕ ਪੈਕੇਜ ਤੁਸੀਂ ਅੱਜ ਦੇਖਿਆ ਨਾ ਸੋਸ਼ਲ ਮੀਡੀਆ ਦੇ ਉੱਤੇ, ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਇੱਕ ਬੀਬੀ ਵੱਲੋਂ, ਤੁਸੀਂ ਆਪੇ ਦੇਖ ਸਕਦੇ ਹੋ ਵੀ ਉਹ ਕਿਸ ਰੂਪ ਦੇ ਵਿੱਚ ਆਸਣ ਕੀਤਾ ਸੀ, ਆਸਣ ਕੀਤਾ ਗਿਆ। ਉਹਦੇ ਵਿੱਚ ਕਮਜ਼ੋਰੀ ਕਿੱਥੇ ਆ?
ਬਿਲਕੁਲ ਵੀਰ ਜੀ, ਸਾਡੇ ਪਹਿਰੇਦਾਰੀ ਦੇ ਵਿੱਚ ਕਮਜ਼ੋਰੀ ਹੈ ਕਿ ਅਗਲੇ ਹੁਣ ਕਿੱਥੋਂ ਆ ਰਹੇ ਨੇ, ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕੌਣ ਭਿਜਵਾ ਰਿਹਾ, ਕੌਣ ਪਲਾਨ ਬਣਾਉਂਦਾ, ਕੋਈ ਇਹ ਅਣਜਾਣਪੁਣੇ ਚ ਨਹੀਂ ਹੋ ਰਿਹਾ। ਸਾਨੂੰ ਛੇੜਿਆ ਜਾਂਦਾ, ਪਰਖਿਆ ਜਾਂਦਾ, ਜੇ ਤੇ ਅਸੀਂ ਨਹੀਂ ਆਵਾਜ਼ ਚੁੱਕਦੇ, ਨਹੀਂ ਗੱਲਬਾਤ ਕਰਦੇ, ਤੇ ਅਗਲੇ ਵੇਂਹਦੇ ਨੇ ਕਿ ਵੀ ਐਕਸੈਪਟਡ ਹੈ, ਫਿਰ ਹੋਰ ਹੋਰ ਘਰ ਕਰੇਗੀ ਗੱਲ। ਇਹ ਤੇ ਚੰਗਾ ਹੈ ਕਿ ਚਲੋ ਕੋਈ ਅਵੇਅਰਨੈਸ ਅੱਜ ਜਾਗੀ ਹੈ ਤੇ ਉਹਦਾ ਵਿਰੋਧ ਹੋ ਰਿਹਾ, ਹੋਣਾ ਵੀ ਚਾਹੀਦਾ ਹੈ, ਪਰ ਪਹਿਰੇਦਾਰੀ 'ਚ ਕਮੀ ਹੈ, ਕਿਤੇ ਨਾ ਕਿਤੇ ਚੋਰ ਕੁੱਤੀ ਰਲੀ ਹੋਈ ਹੈ, ਸਾਰੇ ਜਾਣੇ ਕਿ ਵੀ ਪਹਿਲਾਂ ਹੋਣ ਦੋ। ਉਹ ਵੀਰ ਜੀ ਤਸਵੀਰਾਂ ਜਿਹੜੀਆਂ ਇੱਕ ਵਾਰੀ ਖਿੱਚੀਆਂ ਜਾਂਦੀਆਂ ਨੇ ਨਾ, ਉਹ ਬੀਬੀ ਭਾਵੇਂ 100 ਵਾਰੀ ਹੁਣ ਮਾਫੀ ਮੰਗ ਲਵੇ ਤੇ ਉਹਦੀ ਖਿੱਚੀ ਤਸਵੀਰ ਇੱਕ ਉਹ ਭਾਰੂ ਹੈ, ਕਿਉਂਕਿ 5, 10, 20 ਸਾਲ ਬਾਅਦ ਜਦੋਂ ਇਹੋ ਜਿਹੇ ਪ੍ਰੂਫ ਉਹ ਲੋਕ ਪੇਸ਼ ਕਰਦੇ ਨੇ ਨਾ ਕਿ ਅਸੀਂ 2024 ਦੇ ਵਿੱਚ ਦਰਬਾਰ ਸਾਹਿਬ 'ਚ ਸਾਡੇ ਵੇਖੋ ਇਹ ਯੋਗ ਵਾਲੇ ਡੇ ਵਾਲੇ ਦਿਨ ਬਕਾਇਦਾ ਉੱਥੇ ਯੋਗਾ ਹੋ ਰਿਹਾ ਸੀ। ਸੋ ਇਹ ਪ੍ਰਮਾਣ ਬਣਦੇ ਨੇ, ਸਾਡੇ ਬੱਚਿਆਂ ਦੇ ਮੂੰਹ ਬੰਦ ਕਰਾਏ ਜਾਣਗੇ ਇਹਦੇ ਨਾਲ। ਸਾਨੂੰ ਸੁਚੇਤ ਹੋਣਾ ਚਾਹੀਦਾ ਕਿ ਆਪ ਭਾਵੇਂ ਇਹਨੂੰ ਨਾ ਅਸੀਂ ਇੰਨਾ ਵਧਾਈਏ ਅੱਗੇ, ਪਰ ਘੱਟੋ ਘੱਟ ਆਪਣੇ ਲੋਕਾਂ ਨੂੰ ਅਵੇਅਰ ਕਰੀਏ। ਤੇ ਜਿਹੜੀ ਗੱਲ ਆਪ ਜੀ ਦੀ ਸੀ ਕਿ ਕਿੱਦਾਂ ਬੰਦ ਹੋਏਗਾ, ਗੁਰਦੁਆਰਿਆਂ 'ਚ ਘੱਟੋ ਘੱਟ ਪ੍ਰਬੰਧਕ ਵੀਰਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਸੁਚੇਤ ਹੋਵੋ, ਤੁਸੀਂ ਹੋਰ ਤਰੀਕੇ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕਸਰਤਾਂ ਕਰਾਓ, ਗੱਤਕੇ ਸਿਖਾਓ, ਸੈਲਫ ਡਿਫੈਂਸ ਦਾ ਤਰੀਕਾ ਦੱਸੋ। ਇਸ ਦੇਹੀ ਕੋ ਪਾਲ ਮਹਾਰਾਜ ਨੇ ਆਖਿਆ, ਸਰੀਰ ਦੀਆਂ ਜਿਹੜੇ ਸੰਜਮ ਦੇ ਵਿੱਚ ਰੱਖਣ ਲਈ ਆਪਣੇ ਲੰਗਰ ਜਿਹੜੇ ਨੇ ਉਹ ਸਾਦੇ ਕਰੋ। ਤੁਸੀਂ ਸਿੱਧ ਗੋਸ਼ਟ ਬਾਣੀ ਚ ਪੜੋਗੇ, ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਜੋਗੀਆਂ ਨੂੰ, ਸਿੱਧਾਂ ਨੂੰ ਜਾ ਕੇ ਪੁੱਛਿਆ ਕਿ ਵੀ ਪ੍ਰੋਬਲਮ ਹੈ ਕਿੱਥੇ, ਚੰਗੇ ਭਲੇ ਪਰਿਵਾਰਾਂ ਦੇ ਹੋ ਤੁਸੀਂ ਤੇ ਛੱਡ ਕੇ ਆ ਗਏ ਹੋ, ਦਿੱਕਤ ਕਿੱਥੇ ਆਈ ਹੈ? ਤੇ ਉਹਨਾਂ ਦਾ ਜਿਹੜਾ ਜਵਾਬ ਆਇਆ, ਉਹ ਕਹਿੰਦੇ ਆਟੀ ਬਾਟੀ ਰਹੇ ਨਿਰਾਲੇ, ਰੂਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ, ਤੀਰਥ ਨਾਈਏ ਸੁਖ ਫਲ ਪਾਈਏ, ਮੈਲ ਨਾ ਲਾਗੇ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ, ਜੋਗ ਜੁਗਤ ਬਿਦ ਸਾਈ। ਸਾਡੇ ਜੋਗ ਮਤ ਦੀ ਥਿਊਰੀ ਕਹਿੰਦੀ ਹੈ ਵੀ ਆ ਘਰ ਪਰਿਵਾਰ ਜ਼ਿੰਮੇਵਾਰੀਆਂ ਕਲਾ ਕਲੇਸ਼ ਦਾ ਘਰ ਨੇ, ਛੱਡ ਦਵੋ, ਰੁੱਖਾਂ ਬਿਰਖਾਂ ਥੱਲੇ ਰਵੋ, ਕੰਦ ਮੂਲ ਖਾ ਕੇ ਗੁਜ਼ਾਰੇ ਕਰੋ, ਤੀਰਥਾਂ ਤੇ ਇਸ਼ਨਾਨ ਕਰਕੇ ਇੱਛਾਵਾਂ ਪ੍ਰਦਾਨ ਕਰੋ ਲਵੋ। ਸੋ ਗੋਰਖਨਾਥ ਦਾ ਮੇਨ ਚੇਲਾ ਇਹ ਗੱਲ ਕਹਿ ਰਿਹਾ ਸੀ ਉਸ ਵੇਲੇ, ਉਹਦਾ ਸਟੇਟਮੈਂਟ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਰਾਹ ਦਿੱਤਾ?
ਜੀ
ਮਹਾਰਾਜ ਨੇ ਆਖਿਆ ਹਾਟੀ ਬਾਟੀ ਨੀਂਦ ਨਾ ਆਵੇ, ਪਰ ਕਰ ਚਿਤ ਨਾ ਡੁਲਾਈ।
ਬਿਨ ਨਾਮੈ ਮਨ ਟੇਕ ਨ ਟਿਕਈ, ਨਾਨਕ ਭੂਖ ਨ ਜਾਈ। ਹਾਟ ਪੱਟਣ ਕਰ ਗੁਰੂ ਦਿਖਾਇਆ, ਸਹਿਜੇ ਸਚ ਵਪਾਰੋ। ਖੰਡਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ। ਇਹ ਉਹਦਾ ਹਾਲ ਹੈ, ਇਹ ਹੱਲ।
ਇਹ ਹੈ ਸਾਡੇ, ਇਹ ਹੈ ਧਿਆਨ ਵਿਧੀ, ਇਹ ਹੈ ਧਿਆਨ ਵਿਧੀ।
ਇਹ ਸਾਡਾ ਅਗਰ ਧਿਆਨ ਇਸ ਗੱਲ ਵੱਲ ਜਾਏਗਾ ਕਿ ਅਸੀਂ ਖੰਡਤ ਨਿੰਦਰਾ ਅਲਪ ਆਹਾਰੰ, ਆਰਾਮ ਕਰਨਾ ਜ਼ਰੂਰੀ ਹੈ, ਪਰ ਬਾਬਾ ਹੋਰ ਸੋਣਾ ਖੁਸ਼ੀ ਖੁਆਰ, ਜਿਤ ਸੁੱਤੇ ਤਨ ਪੀੜੀਐ। ਅਸੀਂ ਸੁੱਤੇ ਨਾ ਰਹਿ ਜਾਈਏ ਕਿਤੇ, ਨਾ ਮੈਂਟਲੀ ਤੇ ਨਾ ਸਰੀਰਕ, ਅਵੇਅਰ ਰਹੀਏ, ਤੰਦਰੁਸਤ ਰਹੀਏ, ਕਿਰਤਗਾਰ ਕਰੀਏ, ਹੱਥ ਪੈਰ ਹਿਲਾਈਏ, ਆਪਣੇ ਸਮਾਜ ਨੂੰ ਵੀ ਦਈਏ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਿੱਥੇ ਮਹਾਰਾਜ ਨੇ ਆਖਿਆ ਕਿ ਤੁਸੀਂ ਆਪ ਪਰਿਵਾਰ ਚਲਾਓ, ਸਮਾਜ ਲਈ ਵੀ ਦਵੋ, ਉੱਥੇ ਨਾਲ ਨਾਲ ਗੁਰੂ ਮਹਾਰਾਜ ਜੀ ਨੇ ਸਾਨੂੰ ਮੈਂਟਲੀ ਵੀ ਉਚੇਰਿਆਂ ਚੁੱਕਿਆ, ਮੱਤ ਉੱਚੀ ਕੀਤੀ ਸਾਡੀ। ਸੋ ਇਹ ਵਿਧੀ ਹੈ ਕਿ ਅਸੀਂ ਸਾਦਾ ਖਾਈਏ, ਸਾਦਾ ਪਾਈਏ, ਸਾਡਾ ਗੁਰੂ ਦੀ ਵਿਚਾਰ ਵੱਲ ਧਿਆਨ ਟਿਕੇ, ਧਿਆਨ ਹੋਵੇ। ਇਹੀ ਸਾਡਾ ਸਿਮਰਨ ਹੈ, ਇਹ ਸਾਡੀ ਜਿਹੜੀ ਹੈ ਉਹ ਕਾਰਜ ਵਿਧੀ ਹੈ ਜਿਹੜੀ ਗੁਰੂ ਮਹਾਰਾਜ ਜੀ ਨੇ ਦਿੱਤੀ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਕੰਟਰੋਲ ਕਰ ਸਕਦੇ ਹਾਂ। ਅਦਰਵਾਈਜ਼ ਤੇ ਜਿਵੇਂ ਅਸੀਂ ਸੁੱਤੇ ਸਿਰ ਅਸੈਪਟ ਕਰਨ ਦੇ ਹਾਂ, ਇਹਨਾਂ ਦੀ ਚਾਲ ਸਾਜ਼ੀਆਂ ਨੂੰ ਸਮਝ ਨਹੀਂ ਰਹੇ ਕਿ ਇਹਦੇ ਪਿੱਛੇ ਕਿੰਨਾ ਰਾਜਸੀ ਤੰਤਰ ਖਲੋਤਾ ਹੋਇਆ ਹੈ, ਕਿੰਨਾ ਵੱਡਾ ਵਪਾਰ ਖਲੋਤਾ ਹੋਇਆ ਹੈ, ਤੇ ਉਹਨੂੰ ਅਸੀਂ ਚੈਲੰਜ ਕਰਨ ਦੀ ਬਜਾਏ ਤੇ ਉਹਦਾ ਪਾਰਟ ਬਣ ਰਹੇ ਹਾਂ ਤੇ ਉਹਦਾ ਪ੍ਰਚਾਰ ਕਰ ਰਹੇ ਹਾਂ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰਮਤਿ ਪਰਪੇਖ ਦੇ ਅੰਦਰ ਤੁਸੀਂ ਯੋਗੇ ਬਾਰੇ, ਯੋਗ ਸਿੱਧ ਆਸਣ ਬਾਰੇ ਦੱਸਿਆ। ਤੁਹਾਡਾ ਬਹੁਤ ਧੰਨਵਾਦ ਕੀਤਾ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।